ਪੰਜਾਬ ਦੇ ਲੋਕਾਂ ਤੇ ਜੋ ਬਹੁਤ ਹੀ ਮਾਰੂ ਫੈਸਲਾ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਉਜਾੜਨ ਦਾ ਮੁੱਢ ਬੰਨ੍ਹਣ ਦੀ ਕੋਸ਼ਿਸ਼ ਕੀਤੀ ਸੀ। ਹੱਸਦੇ ਵਸਦੇ ਪੰਜਾਬ ਨੂੰ ਦੁੱਖਾਂ ਦਾ ਪਹਾੜ ਦੇ ਕੇ 65,000 ਏਕੜ ਪੰਜਾਬ ਦੇ ਲੋਕਾਂ ਦੀ ਮਰਜ਼ੀ ਤੋਂ ਬਿਨਾਂ, ਪੰਜਾਬ ਦੇ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਦੀ ਜ਼ਮੀਨ ਦੇ ਹੱਕ ਹਕੂਕ ਖੋਹਣ ਲੱਗੇ ਸੀ। ਪਰ ਪੰਜਾਬ ਦੇ ਬਹਾਦਰ ਲੋਕ ਤੇ ਸਮੁੱਚੀਆਂ ਧਿਰਾਂ, ਸਮਾਜਿਕ ਧਿਰਾਂ, ਕਿਸਾਨੀ ਧਿਰਾਂ ਅਤੇ ਸਮੁੱਚੀਆਂ ਦੇਸ਼ ਦੀਆਂ ਪਾਰਟੀਆਂ, ਜਿਨ੍ਹਾਂ ਦੇ ਵਿੱਚੋਂ ਮੁੱਖ ਰੋਲ ਕਾਂਗਰਸ ਪਾਰਟੀ ਨੇ ਨਿਭਾਇਆ, ਉਹਨਾਂ ਨੇ ਸਰਕਾਰ ਨੂੰ ਮਜਬੂਰ ਕਰ ਦਿੱਤਾ। ਪਿੰਡਾਂ ਪਿੰਡਾਂ ਦੇ ਵਿੱਚ ਬੋਰਡ ਲੱਗੇ ਕਿ ਅਸੀਂ ਝਾੜੂ ਪਾਰਟੀ ਨੂੰ ਇੱਥੇ ਪੰਜਾਬ ਦੇ ਪਿੰਡਾਂ 'ਚ ਇੰਟਰ ਨਹੀਂ ਕਰਨ ਦਿਆਂਗੇ, ਵੜਨ ਨਹੀਂ ਦਿਆਂਗੇ, ਉਹਨਾਂ ਦਾ ਕੁਟਾਪਾ ਚਾੜ੍ਹਾਂਗੇ, ਉਹਨਾਂ ਨੂੰ ਮੋਰ ਬਣਾਵਾਂਗੇ। ਸਰਕਾਰ ਦੀ ਮਾੜੀ ਮਨਸ਼ਾ ਸੀ ਕਿ ਇਹਨਾਂ ਨੇ ਪੁਲਿਸ ਤੰਤਰ ਦਾ ਡੰਡਾ ਵਿਖਾ ਕੇ, ਹਰ ਤਰੀਕੇ ਮਜਬੂਰ ਕਰਕੇ ਆਪਣੇ ਹੱਕ 'ਚ ਮਤੇ ਪਾਉਣ ਦੀ ਕੋਸ਼ਿਸ਼ ਕੀਤੀ। ਪਰ ਪੰਜਾਬ ਦੇ ਬਹਾਦਰ ਲੋਕਾਂ ਨੇ, ਪੰਜਾਬ ਦੇ ਬਹਾਦਰ ਮਜ਼ਦੂਰਾਂ ਨੇ, ਪੰਜਾਬ ਦੇ ਬਹਾਦਰ ਕਿਸਾਨਾਂ ਨੇ, ਪੰਜਾਬ ਦੇ ਬਹਾਦਰ ਵਪਾਰੀਆਂ ਨੇ ਇਕੱਠੇ ਹੋ ਕੇ ਏਕੇ ਦਾ ਸਬੂਤ ਦਿੰਦੇ ਹੋਏ ਇਸ ਪਾਲਿਸੀ ਦਾ ਵਿਰੋਧ ਕੀਤਾ। ਜਦੋਂ ਕੇਜਰੀਵਾਲ ਐਂਡ ਪਾਰਟੀ ਨੂੰ ਇਸ ਗੱਲ ਦਾ ਇਲਮ ਹੋ ਗਿਆ ਕਿ ਪੰਜਾਬ ਦੇ ਲੋਕ ਉਹਨਾਂ ਦੇ ਵਿਰੁੱਧ ਉੱਠ ਕੇ ਖੜ੍ਹੇ ਹੋ ਗਏ ਹਨ, ਉਹਨਾਂ ਦੇ ਪੈਰ ਨਹੀਂ ਲੱਗਣ ਦੇਣਗੇ, ਤਾਂ ਮਜਬੂਰੀ ਵਸ ਇਹਨਾਂ ਨੂੰ ਥੁੱਕ ਕੇ ਕੱਢਣਾ ਪਿਆ ਹੈ। ਇਹ ਪੰਜਾਬ ਵਾਸੀਆਂ ਦੀ ਬਹੁਤ ਵੱਡੀ ਜਿੱਤ ਹੈ, ਕਿਸਾਨਾਂ ਦੀ ਜਿੱਤ ਹੈ। ਤੇ ਜਗਤਾਰ ਜੀ, ਸਭ ਤੋਂ ਵੱਡੀ ਸ਼ਰਮਨਾਕ ਇਹ ਗੱਲ ਹੈ ਕਿ ਜਿਹੜੇ ਕੱਲ੍ਹ ਤੱਕ ਪੰਜਾਬ ਦੇ ਲੋਕਾਂ ਨੂੰ ਮਾਰਨ ਤੇ ਲੱਗੇ ਹੋਏ ਸੀ, ਅੱਜ ਇਹਨਾਂ ਦੇ ਐਮਐਲਏ ਕਿਸਾਨਾਂ ਦੇ ਮੂੰਹ ਮਿੱਠਾ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬੰਦੇ ਨੂੰ ਮਾਰ ਕੇ ਉਹਦੇ ਮੂੰਹ 'ਚ ਦੇਸੀ ਘਿਓ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਇਹ ਪੰਜਾਬ ਦੀ ਜਨਤਾ ਸਮਝ ਚੁੱਕੀ ਹੈ, 2027 ਦੇ ਵਿੱਚ ਇਹਨਾਂ ਦਾ ਬੋਰੀਆ ਬਿਸਤਰਾ ਤਾਂ ਪੰਜਾਬ ਦੇ ਵਿੱਚੋਂ ਗੁੱਲ ਹੋਣਾ ਹੀ ਹੋਣਾ ਹੈ, ਪਰ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਆਪਦੇ ਪਿੰਡਾਂ ਦੀਆਂ ਸੱਥਾਂ ਵਿੱਚ ਵੜਨ ਨਹੀਂ ਦੇਣਾ।
ਦੇਖੋ, ਜੋ ਪੰਜਾਬ ਦੀ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਪੰਜਾਬ ਦੇ ਕਿਸਾਨਾਂ ਦੇ ਨਾਲ ਧ੍ਰੋਹ ਕਮਾਉਣ ਦੀ ਕੋਸ਼ਿਸ਼ ਕੀਤੀ, ਪੰਜਾਬੀਆਂ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਦੇ ਸੂਝਵਾਨ ਲੋਕਾਂ ਨੇ, ਪੰਜਾਬ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੇ, ਸਮੁੱਚੇ ਕਾਂਗਰਸ ਪਾਰਟੀ ਦੇ ਲੀਡਰਾਂ ਨੇ, ਸਾਰਿਆਂ ਨੇ ਅਸੀਂ ਰਲ ਕੇ ਇਸ ਸਮੁੱਚੀ ਲੜਾਈ ਨੂੰ ਅਸੀਂ ਇਸ ਨੂੰ ਲੜਿਆ, ਜਿਹਦੇ ਅੱਗੇ ਪੰਜਾਬ ਸਰਕਾਰ ਨੂੰ ਗੋਡੇ ਟੇਕਣੇ ਪਏ ਆ, ਜਿਹਦੀ ਖੁਸ਼ੀ ਦੇ ਵਿੱਚ ਅਸੀਂ ਅੱਜ ਇਹ ਲੱਡੂ ਵੰਡੇ ਆ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਧੰਨਵਾਦ ਕਰੀ ਜਾਂਦੇ ਆ ਤੇ ਸੈਂਟਰ ਸਰਕਾਰ ਦੇ ਨੁਮਾਇੰਦੇ, ਬੀਜੇਪੀ ਵਾਲੇ ਬੰਦੇ ਵੀ ਲੱਡੂ ਵੰਡੀ ਜਾਂਦੇ। ਸ਼ਰਮ ਇਹਨਾਂ ਨੂੰ ਚਾਹੀਦੀ ਹੈ। ਆਪ ਲੋਕਾਂ ਨੂੰ ਕੁੱਟ ਕੇ, ਆਪ ਕਿਸਾਨਾਂ ਤੇ ਡਾਂਗਾਂ ਵਰ੍ਹਾ ਕੇ ਕਿਸਾਨਾਂ ਦੀਆਂ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਕੀਤੀ, ਉਲਟਾ ਉਹਨਾਂ ਤੋਂ ਸਿਹਰਾ ਖੱਟਣ ਦੀ ਕੋਸ਼ਿਸ਼ ਹੁਣ ਕਰਦੇ ਆ, ਕਿਉਂਕਿ ਵਿਰੋਧ ਲੋਕਾਂ ਨੇ ਕੀਤਾ ਤੇ ਸਿਹਰਾ ਖੱਟਣ ਨੂੰ ਇਹ ਫਿਰਦੇ ਆ। ਸੋ ਇਹ ਸਾਰੇ ਡਰਾਮੇ ਇਹਨਾਂ ਦੇ ਅੱਜ ਜੱਗ ਜ਼ਾਹਰ ਹੋ ਚੁੱਕੇ ਆ, ਸਾਰੇ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਕਾਂਗਰਸ ਪਾਰਟੀ ਦੇ ਸਾਡੇ ਜੋ ਵਿਧਾਇਕ ਸੁਖਪਾਲ ਸਿੰਘ ਖਹਿਰਾ ਸਾਹਿਬ, ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਪਾਰਟੀ ਦੇ ਜਿੰਨੇ ਲੀਡਰ ਸਾਹਿਬਾਨ ਆ, ਇਹਨਾਂ ਸਾਰਿਆਂ ਨੇ ਰਲ ਕੇ ਇਹ ਲੜਾਈ ਲੜੀ ਆ। ਸਾਰੇ ਪੰਜਾਬ ਦੇ ਲੋਕ ਇਸ ਚੀਜ਼ ਨੂੰ ਜਾਣ ਚੁੱਕੇ ਆ ਕਿ ਕਿਸਾਨਾਂ ਦੇ ਹਿੱਤ ਦੇ ਵਿੱਚ ਜੇ ਖੜੀ ਆ ਤਾਂ ਉਹ ਕਾਂਗਰਸ ਪਾਰਟੀ ਖੜੀ ਆ। ਇਸੇ ਕਰਕੇ ਅੱਜ ਅਸੀਂ ਸਾਰੇ ਸਾਥੀਆਂ ਨੇ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਸਾਰੀਆਂ ਅਸੀਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਨ ਵਾਸਤੇ ਤੇ ਉਹਨਾਂ ਨੂੰ ਆਪਣੇ ਵੱਲੋਂ ਮਤਲਬ ਕਿ ਉਹਨਾਂ ਦੇ ਸਲਾਮ ਕਰਦੇ ਆ, ਉਹਨਾਂ ਦੇ ਏਕਤਾ ਨੂੰ, ਜੋ ਉਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੀ ਲੜਾਈ ਲੜੀ, ਆਪਣੀ ਲੜਾਈ ਲੜੀ, ਸਾਰਿਆਂ ਦੀ ਸਾਂਝੀ ਲੜਾਈ ਸੀ। ਸੋ ਇਸ ਕਰਕੇ ਅਸੀਂ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਅਸੀਂ ਸਾਰੇ ਕਾਂਗਰਸੀਆਂ ਨੇ, ਜਿੰਨੇ ਸਾਡੇ ਸਾਥੀ ਸਾਹਿਬਾਨ ਆਏ ਆ, ਸਾਰਿਆਂ ਨੇ ਰਲ ਕੇ ਅਸੀਂ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਲੱਡੂ ਵੰਡ ਕੇ।